ਬਾਈ ਦੇ ਲਾਡਲੇ ਘੋਲ ਨੇ ਸਭ ਤੋਂ ਵੱਧ ਜ਼ਹਿਰ ਮੇਰੇ ਜੀਵਨ 'ਚ ਘੋਲੀ। ਜੇ ਉਹ ਜਦੋਂ ਬਾਪੂ ਸਾਨੂੰ ਚਾਰਾਂ ਭੈਣ ਭਾਈਆਂ ਨੂੰ ਤੇ ਮਾਂ ਨੂੰ ਪਿੰਡ ਛੱਡਣ ਆਏ ਨੂੰ ਕੋਰਾ ਜਵਾਬ ਦੇ ਦਿੰਦਾ ਤਾਂ ਮੈਨੂੰ ਬੇਗਾਨੇ ਦਰਾਂ ਤੇ ਅਨਾਥਾਂ ਵਾਂਗ ਨਾ ਪਲਣਾ ਤੇ ਰੁਲਣਾ ਪੈਂਦਾ। ਤਰ੍ਹਾਂ ਤਰ੍ਹਾਂ ਦੇ ਘਟੀਆ ਕੰਮ ਨਾ ਕਰਨੇ ਪੈਂਦੇ। ਮਹਿਤੇ ਮੋਧੂ ਕੇ ਟਿੱਬਿਆਂ ਤੋਂ ਜੰਗਲ ਪਾਣੀ ਗਏ ਨੂੰ ਮਿੱਟੀ ਦੇ ਬੱਠਲ ਨਾ ਢੋਣੇ ਪੈਂਦੇ। ਪੱਥੀਆਂ ਹੋਈਆਂ ਪਾਥੀਆਂ ਜੋੜ-ਜੋੜ ਕੇ ਖੜ੍ਹੀਆਂ ਨਾ ਕਰਨੀਆਂ ਪੈਂਦੀਆਂ, ਨਾ ਹੀ ਬੱਠਲ ਭਰ-ਭਰ ਕੇ ਘਰੇ ਲਿਆਉਣੀਆਂ ਪੈਂਦੀਆਂ। ਹਨੇਰੀ ਵਗਣ ਪਿੱਛੋਂ ਪਿੱਪਲਾਂ ਤੇ ਬੋਹੜਾਂ ਤੋਂ ਡਿੱਗੀਆਂ ਸੁੱਕੀਆਂ ਟਾਹਣੀਆਂ ਤੇ ਸੱਕ ਨਾ ਚੁਗਣੇ ਪੈਂਦੇ। ਕਪਾਹ ਚੁਗਣ ਵਾਲੀਆਂ ਵਾਂਗ ਝੋਲੀਆਂ ਬੰਨ੍ਹ ਕੇ ਵਾਹਣਾਂ ਚੋਂ ਕਪਾਹ ਦੀਆਂ ਮੁੱਢੀਆਂ ਨਾ ਚੁਗਣੀਆਂ ਪੈਂਦੀਆਂ। ਕੱਖ ਨਾ ਖੋਤਣੇ ਪੈਂਦੇ, ਮੱਝਾਂ ਨਾ ਚਾਰਨੀਆਂ ਪੈਂਦੀਆਂ। ਮੱਝ ਜਾਂ ਕੱਟੀ ਕਿਸੇ ਦੀ ਫਸਲ 'ਚ ਵੜਨ ਵੇਲੇ ਗਾਲ੍ਹਾਂ ਨਾ ਸੁਣਨੀਆਂ ਪੈਂਦੀਆਂ। ਜਿਨ੍ਹਾਂ ਦਿਨਾਂ 'ਚ ਮੈਂ ਮੁਸ਼ੱਕਤ ਕੀਤੀ, ਮੇਰੇ ਖੇਡਣ ਦੇ ਦਿਨ ਸੀ, ਵਿਗਸਣ ਤੇ ਮੌਲਣ ਦੇ। ਮੇਰੇ ਯਾਦ ਹੈ, ਬਾਈ ਨੇ ਇੱਕ ਵਾਰ ਸਾਡੇ ਛੋਟੇ-ਛੋਟੇ ਹੁੰਦਿਆਂ ਖਹਿੜਾ ਛੁਡਾਉਣਾ ਚਾਹਿਆ ਸੀ। ਸਾਡੇ ਘਰਾਂ ਦੇ ਕੋਲ ਹੀ ਸਰਪੰਚ ਲੇਖ ਰਾਮ ਦਾ ਘਰ ਸੀ। ਉਹਨੂੰ ਸੱਦ ਕੇ ਕਿਹਾ ਸੀ, ਜਿਵੇਂ ਵੀ ਹੁੰਦਾ ਸਾਡਾ ਨਿਬੇੜਾ ਕਰਵਾ ਦੇ। ਲੇਖ ਰਾਮ ਕਹਿੰਦਾ, ਮੇਵਿਆ ਨਿਬੇੜਾ ਕਿਹਦੇ ਨਾਲੋਂ ਕਰਵਾ ਦਿਆਂ, ਆ ਜਵਾਕਾਂ ਨਾਲ? ਨਿਬੇੜਾ ਕਰਨਾ ਛੁੱਟੀ ਆਏ ਆਪਣੇ ਪਿਓ ਨਾਲ ਕਰੀਂ। ਤਾਏ ਨੂੰ ਆਪਦੇ ਨਾਲ ਰੱਖੇਂਗਾ ਜਾਂ ਇਹਨਾਂ ਨਾਲ? ਬਾਈ ਨੂੰ ਕੋਈ ਗੱਲ ਨਹੀਂ ਸੀ ਔੜੀ। ਲੇਖ ਰਾਮ ਉੱਠ ਕੇ ਚਲਿਆ ਗਿਆ। ਗੱਲ ਹੀ ਬੇਤੁਕੀ ਸੀ। ਜੇ ਉਹ ਕੁਝ ਕਰਦਾ ਤਾਂ ਬਿੱਲੀ ਪਾਪ ਹੋਣਾ ਸੀ। ਘਰ ਸਾਡੇ ਦੋ ਸੀ, ਇੱਕ 'ਚ ਅਸੀਂ ਰਹਿੰਦੇ ਸੀ, ਦੂਜਾ ਛੋਟਾ ਜਿਹਾ ਘਰ ਪਸ਼ੂਆਂ ਵਾਲਾ, ਪਿੱਛੇ ਸਬਾਤ ਸੀ, ਮੂਹਰੇ ਛੋਟਾ ਜਿਹਾ ਵਰਾਂਡਾ। ਤਾਇਆ ਵਰਾਂਡੇ 'ਚ ਪੈਂਦਾ। ਮੀਂਹ ਕਣੀ ਵੇਲੇ ਪਸ਼ੂ ਵੀ ਉੱਥੇ ਹੀ ਬੰਨ੍ਹਣੇ ਪੈਂਦੇ। ਦੋਵਾਂ ਘਰਾਂ ਨੂੰ ਸਰਪੰਚ ਇੱਕ ਇੱਕ ਕਰ ਸਕਦਾ ਸੀ, ਪਰ ਉਹਨੇ ਨਹੀਂ ਕੀਤੇ। ਸਰਪੰਚ ਦੀ ਗੱਲ ਸਹੀ ਸੀ। ਜੇ ਬਾਈ ਨੇ ਹੱਥ ਖੜ੍ਹੇ ਕਰਨੇ ਸੀ ਉਦੋਂ ਕਰਦਾ ਜਦੋਂ ਬਾਪੂ ਸਾਨੂੰ ਛੱਡ ਕੇ ਜਾਣ ਲੱਗਿਆ ਸੀ। ਉਦੋਂ ਪਤਾ ਨਹੀਂ ਕੀ ਗੱਲ ਸੀ, ਬਾਈ ਚੁੱਪ ਰਿਹਾ। ਜੇ ਉਹ ਬਾਪੂ ਨਾਲ ਭਾਂਡੇ ਵੰਡਦਾ, ਸਭ ਕੁਝ ਵੰਡਿਆ ਜਾਣਾ ਸੀ। ਸਾਡੇ ਕੋਲ ਕਈ ਘਰਾਂ ਦੀ ਜ਼ਮੀਨ ਗਹਿਣੇ ਸੀ। ਰਾਤ ਦਿਨ ਘਰੇ ਕੰਮ ਹੁੰਦਾ ਸੀ। ਪੈਸੇ ਵੀ ਵੰਡੇ ਜਾਣੇ ਸੀ ਤੇ ਭੈਣ ਭਾਈ ਵੀ। ਬਾਪੂ ਅੱਡ ਹੁੰਦਾ, ਖਾਲੀ ਹੱਥ ਤਾਂ ਹੋਣਾ ਨਹੀਂ ਸੀ। ਚਾਰੇ ਪਾਸੇ ਸੋਚ ਕੇ ਬਾਈ ਚੁੱਪ ਕਰ ਗਿਆ ਸੀ। ਦੋ ਦੂਣੀ ਚਾਰ ਉਹ ਕਰਨ ਜਾਣਦਾ ਸੀ, ਕੱਪੜਾ ਵਿਉਂਤਣ ਜਾਣਦਾ ਸੀ, ਆਉਣ ਵਾਲੀ ਜ਼ਿੰਦਗੀ ਵੀ ਵਿਉਂਤੀ ਬੈਠਾ ਸੀ। ਫੈਸਲਾ ਉਹ ਤੋਂ ਕੋਈ ਹੋ ਨਹੀਂ ਸੀ ਰਿਹਾ। ਅੱਧ ਵਿਚਾਲੇ ਲਟਕਿਆ ਹੋਇਆ ਸੀ। ਬਾਈ ਨੇ ਸਭ ਤੋਂ ਪਹਿਲਾਂ ਨਿਆਸਰਾ ਮੈਨੂੰ ਕੀਤਾ। ਸੱਤਵੀਂ ਦਾ ਦਾਖਲਾ ਭਰਨ ਤੋਂ ਕੋਰਾ ਜਵਾਬ ਦੇ ਕੇ ਨਾ ਪੜ੍ਹਾਉਣ ਦਾ ਬਹਾਨਾ ਬਣਾਇਆ। ਇਹ ਸਰੀਰ ਦਾ ਕਮਜ਼ੋਰ, ਪੰਜ ਚਾਰ ਸਾਲ ਮਾਲ ਚਾਰੂ, ਹੱਡ ਪੈਰ ਖੁੱਲ੍ਹ ਜਾਣਗੇ, ਖੇਤੀ ਪੱਤੀ ਕਰਾਉਣ ਦਾ ਢੰਗ ਆਜੂ। ਮੈਂ ਉਦੋਂ ਕੋਈ ਮਾੜਾ ਨਹੀਂ ਸੀ ਕੀਤਾ, ਘਰੇ ਕਮਜ਼ੋਰੀ ਵੀ ਨਹੀਂ ਸੀ। ਖੇਤਾਂ 'ਚੋਂ ਬੜੇ ਦਾਣੇ ਆਉਂਦੇ ਸੀ, ਵੇਚ ਵੱਟ ਕੇ ਵੀ ਦਾਣਿਆਂ ਵਾਲੀ ਬੁਖਾਰੀ ਭਰੀ ਰਹਿੰਦੀ। ਸਰ੍ਹੋਂ ਛੋਲਿਆਂ ਦੀਆਂ ਬੋਰੀਆਂ ਵੀ ਭਰੀਆਂ ਰਹਿੰਦੀਆਂ, ਮੱਕੀ ਤੇ ਬਾਜਰੇ ਦੀਆਂ ਅੱਡ। ਘਰੇ ਰਾਤ ਦਿਨ ਕੰਮ ਹੁੰਦਾ। ਤਿੰਨ ਅੱਡੇ ਚੰਦਿਆਂ ਦੇ ਚੱਲਦੇ, ਮਸ਼ੀਨ ਦੀ ਘੁੰਮਦੀ ਹੱਥੀਂ ਵੀ ਨੋਟ ਛਾਪਦੀ। ਮੇਰਾ ਵੱਡਾ ਤੇ ਛੋਟਾ ਭਾਈ ਪੜ੍ਹੀ ਜਾਂਦੇ ਸੀ, ਵਿੱਚੇ ਮੈਂ ਪੜ੍ਹੀ ਜਾਂਦਾ। ਪੜ੍ਹਨ 'ਚ ਮੈਂ ਮਾੜਾ ਨਹੀਂ ਸੀ।
ਛੇਵੀਂ ਚੋਂ ਨਿੱਤਰ ਕੇ ਚਾਰ ਪੰਜ ਮੂਹਰਲੇ ਜਵਾਕਾਂ 'ਚ ਆ ਗਿਆ ਸੀ। ਘਰ ਤਾਂ ਸਾਡੇ ਸਾਰਿਆਂ ਲਈ ਬੇਗਾਨਾ ਹੋਇਆ, ਪਰ ਮੇਰੇ ਲਈ ਸਭ ਤੋਂ ਪਹਿਲਾਂ। ਹੁਣ ਸੋਚਦਾ ਜੋ ਹੋਇਆ ਠੀਕ ਹੀ ਹੋਇਆ। ਜੇ ਘਰੋਂ ਨਾ ਨਿਕਲਦਾ, ਖੇਤੀ 'ਚੋਂ ਕੀ ਕੱਢ ਲੈਂਦਾ? ਕੀ ਪੱਲੇ ਪਾਉਣਾ ਸੀ ਬਾਈ ਤੇ ਮੱਖਣ ਨੇ? ਦੋਵੇਂ ਸੱਤਾਂ ਪੱਤਣਾਂ ਦੇ ਤਾਰੂ ਸੀ। ਦੋਵੇਂ ਇੱਕ ਕੱਦੂ ਨੂੰ ਦੋ ਵਾਰ ਚੀਰ-ਚੀਰ ਕੇ ਪਤੀਲੇ 'ਚ ਪਾਉਣ ਤਾਈਂ ਜਾਂਦੇ। ਮੈਂ ਰੁਲ ਖੁਲ ਕੇ ਪਲ ਵੀ ਗਿਆ। ਦੋਵਾਂ ਨੂੰ ਇਹ ਦੱਸਣ ਜੋਗਰਾ ਵੀ ਹੋਇਆ ਕਿ ਕਿਵੇਂ ਨਿਆਸਰਿਆਂ ਦੇ ਹੱਕ ਮਾਰੀਦੇ ਨੇ। ਲੋਕਾਂ ਨੂੰ ਇਹ ਅਹਿਸਾਸ ਵੀ ਕਰਾਇਆ ਕਿ ਛਾਂਗਿਆ ਜਾਂ ਜੜ੍ਹੋਂ ਹਿੱਲਿਆ ਰੁੱਖ ਝੱਖੜਾਂ ਹਨੇਰੀਆਂ 'ਚ ਹਿੱਕ ਡਾਹ ਕੇ ਜੜ੍ਹ ਵੀ ਲਾ ਸਕਦਾ। ਵੀਹ ਵੀਹ ਸਾਲ ਪਹਿਲਾਂ ਹੋਏ ਦਰੱਖਤਾਂ ਨੂੰ ਲਗਾਤਾਰ ਵੱਢ ਕੱਟ ਕੇ ਛੋਟੇ ਵੀ ਕਰ ਸਕਦਾ। ਵਾਹੀ ਬਾਪੂ ਤੇ ਬਾਈ ਨੇ ਕਰਵਾ ਕੇ ਵੇਖ ਲਈ ਸੀ। ਬਾਪੂ ਹੱਥ ਖੜ੍ਹੇ ਕਰ ਗਿਆ ਸੀ, ਪਰ ਬਾਈ ਜਿੰਨੇ ਕੁ ਦਾਣੇ ਹੁੰਦੇ ਸੀ ਓਨਿਆਂ ਤੇ ਸਬਰ ਕਰ ਰਿਹਾ ਸੀ। ਉਹਨੇ ਸਾਡਾ ਛੋਟਿਆਂ ਦਾ ਹੱਕ ਮਾਰ ਕੇ ਜੀ ਸਰਸਰਾ ਕਰ ਲਿਆ ਸੀ। ਮੇਰੀ ਤੇ ਛੋਟੇ ਦੀ ਸੰਘੀ ਘੁੱਟਣ ਲਈ ਉਹਨੇ ਮੱਖਣ ਨੂੰ ਨਾਲ ਲਾ ਲਿਆ ਸੀ। ਵੱਡੇ ਨੂੰ ਪੜ੍ਹੇ ਲਿਖੇ ਹੋਣ ਦਾ ਮਾਣ ਸੀ। ਉਹਨੂੰ ਇਹ ਭੁਲੇਖਾ ਸੀ ਕਿ ਬਾਈ ਉਹਦੀ ਕਦਰ ਕਰਦਾ, ਉਹਨੂੰ ਚੰਗਾ ਸਮਝਦਾ। ਪਰ ਚੰਗਾ ਉਹ ਸਿਰਫ ਪੈਸੇ ਨੂੰ ਸਮਝਦਾ ਸੀ, ਜਿਹੜੇ ਉਹਦੇ ਤਿੰਨੇ ਮੁੰਡਿਆਂ ਦਾ ਅੱਗਾ ਸਵਾਰਦਾ ਨਜ਼ਰ ਆ ਰਿਹਾ ਸੀ। ਜਿੰਨੇ ਪੈਸੇ ਉਹਦੇ ਕੋਲ ਸੀ ਜਾਂ ਜਿਹੜੇ ਗਹਿਣੇ ਛੁੱਟੀਆਂ ਜ਼ਮੀਨਾਂ ਦੇ ਆਏ ਸੀ, ਉਹਨੇ ਹੱਥ ਹੇਠ ਕਰ ਲਏ ਸੀ। ਇਸ ਪਾਸੇ ਸਾਡੀ ਨਿਗਾਹ ਹਟਾਉਣ ਲਈ ਉਹ ਸਾਨੂੰ ਛੱਜ 'ਚ ਪਾ ਕੇ ਛੰਡਦਾ, ਤਾਂ ਕਿ ਸ਼ਰੀਕੇ ਤੇ ਲੋਕਾਂ ਨੂੰ ਅਹਿਸਾਸ ਕਰਵਾ ਸਕੇ ਕਿ ਪਿਓ ਦੀ ਕਬੀਲਦਾਰੀ ਉਹਨੇ ਕਿਉਂਟੀ ਹੈ, ਇਹ ਨਿਭਾਗ ਨੇ। ਇਸ ਗੱਲ 'ਚ ਭਾਵੇਂ ਕੋਈ ਸ਼ੱਕ ਨਹੀਂ ਸੀ, ਬਾਈ ਭਾਵੇਂ ਕਿਹੋ ਜਿਹਾ ਸੀ, ਮੇਰੇ ਮਨ 'ਚ ਉਹਦੀ ਕਦਰ ਸੀ। ਜੇ ਉਹ ਤਿੰਨ ਭੈਣਾਂ ਆਪਣੀਆਂ ਜਾਂ ਸਾਡੀਆਂ ਦੋ ਭੈਣਾਂ ਦੇ ਵਿਆਹ ਮੌਕੇ ਸਿਰ ਨਾ ਕਰਦਾ, ਤਾਂ ਸਾਡੇ ਘਰ ਦਾ ਜੰਗਲੇ ਵਾਲਾ ਬਨੇਰਾ ਉੱਚਾ ਨਾ ਰਹਿੰਦਾ, ਆ ਕੇ ਬੀਹੀ ਦੇ ਨਾਲ ਲੱਗਿਆ ਹੁੰਦਾ। ਉਹ ਬਾਪੂ ਨਾਲੋਂ ਪਹਿਲਾਂ ਅੱਡ ਹੋ ਜਾਂਦਾ। ਬਾਪੂ ਤੋਂ ਘਰ ਦਾ ਖਿਲਾਰਾ ਸਮੇਟਿਆ ਨਹੀਂ ਸੀ ਜਾਣਾ। ਬਾਪੂ ਗੱਲਾਂ 'ਚ ਆਉਣ ਵਾਲਾ ਬੰਦਾ ਸੀ। ਜਿੱਥੇ ਕਿਤੇ ਕਿਸੇ ਨੇ ਕਹਿਣਾ, ਉੱਥੇ ਕੁੜੀਆਂ ਦੇ ਸਾਕ ਕਰ ਦੇਣੇ ਸੀ। ਸ਼ਾਇਦ ਦਹਾਜੂ ਤੇ ਤਿਹਾਜੂ ਵੀ ਸਿਹਰੇ ਬੰਨ੍ਹ-ਬੰਨ੍ਹ ਕੇ ਸਾਡੇ ਘਰ ਆ ਖੜ੍ਹਦੇ। ਬਾਈ ਨੇ ਚੰਗੇ ਮਾੜੇ ਕੁੜੀਆਂ ਦੇ ਵਿਆਹ ਸਮੇਂ ਸਿਰ ਕਰ ਦਿੱਤੇ ਸੀ। ਬਾਈ ਦੇ ਇਹਨਾਂ ਅਹਿਸਾਨਾਂ ਦਾ ਭਾਰ ਮੈਂ ਇੱਕ ਵਾਰ ਲਾਹੁਣਾ ਵੀ ਚਾਹਿਆ ਸੀ, ਪਰ ਮੱਖਣ ਨੇ ਗੱਲ ਘਚੋਲੇ 'ਚ ਪਾ ਕੇ ਬਾਈ ਦੇ ਪਾਲੇ 'ਚ ਆਉਂਦੀ ਆਉਂਦੀ ਗੱਲ ਇੱਕੋ ਟੱਲਾ ਮਾਰ ਕੇ ਸੱਥ ਟਪਾ ਦਿੱਤੀ ਸੀ। ਇਹ ਗੱਲ ਉਦੋਂ ਦੀ ਹੈ ਜਦੋਂ ਸਾਡਾ ਜ਼ਮੀਨ ਵੰਡਣ ਲਈ ਇਕੱਠ ਹੋਇਆ ਸੀ। ਉਹਦੇ 'ਚ ਮਿੱਠੂ ਸਰਪੰਚ ਵੀ ਸੀ ਤੇ ਬੁੱਕਣ ਮੈਂਬਰ ਵੀ, ਜਿਹੜਾ ਸਾਡੀ ਜ਼ਮੀਨ ਹਿੱਸੇ ਤੇ ਵਾਹੁੰਦਾ ਸੀ। ਮੱਖਣ ਕਹਿ ਬੈਠਾ, ਬਾਈ ਨੇ ਆਪਣਾ ਥੋੜ੍ਹਾ ਕੀਤਾ, ਇਹਨੂੰ ਐਂ ਪੰਚਾਇਤ 'ਚ ਖੜ੍ਹਾਈ ਖੜ੍ਹਾ ਜਿਵੇਂ ਕੋਈ ਮਾੜਾ ਕੰਮ ਕੀਤਾ ਹੁੰਦਾ। ਮੈਂ ਕਿਹਾ, ਮੈਂ ਕਦੋਂ ਕਹਿਣਾ ਇਹਨੇ ਮਾੜਾ ਕੀਤਾ? ਤੂੰ ਗੱਲ ਹੋਰ ਪਾਸੇ ਪਾ ਰਿਹਾ। ਇਹਨੇ ਜੋ ਕੀਤਾ ਸਿਰ ਮੱਥੇ, ਮੈਂ ਕਦੋਂ ਮੁੱਕਰਦਾ?
ਸਿਰ ਮੱਥੇ ਮੰਨਣ ਦੀਆਂ ਹੀ ਗੱਲਾਂ ਨੇ, ਕਹਿਣ ਦੀਆਂ ਗੱਲਾਂ ਨਹੀਂ। ਜੋ ਮੈਂ ਕਿਹਾ ਮੰਨੇਗਾ? ਆ ਫਿਰ ਬਾਈ ਦੇ ਕੀਤੇ ਦਾ ਮੁੱਲ ਪਾਈਏ। ਸਾਰੇ ਮੇਰੇ ਵੱਲ ਝਾਕਣ ਲੱਗ ਪਏ। ਮੇਰੀ ਗੱਲ ਸੁਣ ਕੇ ਮੱਖਣ ਦੇ ਪੈਰ ਹਿੱਲ ਗਏ। ਮੂੰਹ ਤੇ ਪਤਾ ਨਹੀਂ ਕਿੱਥੋਂ ਆ ਕੇ ਜਿੰਦਾ ਲੱਗ ਗਿਆ। ਬੋਲ, ਮੁੱਲ ਪਾਉਣਾ ਹੈ? ਮੈਂ ਸਿੱਧਾ ਉਹਦੇ ਵੱਲ ਝਾਕਿਆ। ਉਹ ਅੱਖਾਂ ਫੇਰ ਗਿਆ। ਤਿੱਖਾ ਸੀ, ਸਮਝ ਗਿਆ ਸੀ ਕਿ ਮੈਂ ਗੱਲ ਕਿੱਧਰ ਲਿਜਾ ਰਿਹਾ। ਮੈਂ ਕਿਹਾ, ਲੈ ਬਈ ਪੰਚਾਇਤੇ, ਇਹ ਕਹਿੰਦਾ ਬਾਈ ਦਾ ਮੁੱਲ ਪਾਓ। ਮੈਂ ਪਾਉਣਾ ਮੁੱਲ। ਮੈਂ ਆਪਦੇ ਹਿੱਸੇ ਚੋਂ ਅੱਧਾ ਕਿੱਲਾ ਬਾਈ ਨੂੰ ਛੱਡਦਾ। ਪੁੱਛੋ ਇਹਨੂੰ, ਛੱਡੂ? ਪੰਚਾਇਤ 'ਚ ਚੁੱਪ ਛਾ ਗਈ। ਕੋਈ ਕੁਝ ਨਹੀਂ ਬੋਲਿਆ। ਬਾਈ ਦੀਆਂ ਅੱਖਾਂ ਦਾ ਰੰਗ ਬਦਲਿਆ। ਗੁੱਸਾ ਘਟ ਗਿਆ ਸੀ। ਕਹਿਣਾ ਸੌਖਾ ਹੈ, ਜਦੋਂ ਜ਼ਮੀਨ ਦੇਣੀ ਪੈਂਦੀ ਹੈ ਉਦੋਂ ਪਤਾ ਲੱਗਦਾ, ਮੱਖਣ ਬੋਲਿਆ। ਉਹਨੇ ਭੱਜਣ ਲਈ ਜੋੜੇ ਲਾਉਣੇ ਸ਼ੁਰੂ ਕੀਤੇ। ਕਹਿਣ ਲੱਗਿਆ, ਆਪਾਂ ਸਹੀ ਗੱਲ ਤੇ ਆਓ। ਬਾਈ ਨੂੰ ਪੁੱਛੋ ਕੀ ਕਹਿੰਦਾ। ਜ਼ਮੀਨ ਤਾਂ ਇਹਨੇ ਲੈ ਕੇ ਦਿੱਤੀ ਆ, ਇਹ ਕਿੰਨੀ ਰੱਖਣੀ ਚਾਹੁੰਦਾ ਹੈ, ਕਿੰਨੀ ਦੇਣੀ ਚਾਹੁੰਦਾ। ਮੈਂ ਫੇਰ ਕਿਹਾ, ਦੇਣ ਵਾਲੀ ਇਹਦੇ 'ਚ ਕਿਹੜੀ ਗੱਲ ਆ? ਦਸ ਕਿੱਲੇ ਜ਼ਮੀਨ ਆ, ਢਾਈ ਢਾਈ ਕਿੱਲੇ ਚਾਰਾਂ ਦੇ ਨਾਂ। ਮੈਂ ਗੱਲ ਡੂਢ ਕਿੱਲਾ ਵੱਧ ਦੇਣ ਦੀ ਕਰਦਾ, ਗੱਲ ਤੇ ਆ। ਮੱਖਣ ਨੇ ਇੱਕੋ ਰੱਟ ਲਾਈ ਹੋਈ ਸੀ, ਐਂ ਕੌਣ ਦਿੰਦਾ, ਕਹਿਣਾ ਸੌਖਾ। ਮੈਂ ਕਿਹਾ, ਹੁਣੇ ਚੱਲੋ ਬਰਨਾਲੇ। ਮੱਖਣ ਨੀਵੀਂ ਪਾ ਗਿਆ। ਸਰਪੰਚ ਨੇ ਸ਼ਾਇਦ ਕਿਤੇ ਜਾਣਾ ਸੀ, ਗੱਲ ਲਮਕ ਗਈ ਸੀ। ਉਹ ਬਾਈ ਵੱਲ ਵੇਖ ਕੇ ਕਹਿੰਦਾ, ਹਾਂ ਮੇਵਿਆ, ਦੱਸ ਕਿਵੇਂ ਕਰਨਾ? ਬਾਈ ਰਟੀ ਰਟਾਈ ਗੱਲ ਤੇ ਆਇਆ। ਮੇਰੇ ਵੱਲ ਝਾਕਿਆ, ਜਿਵੇਂ ਉਹਨੇ ਮੈਨੂੰ ਤੇ ਸਰਪੰਚ ਨੂੰ ਕਿਹਾ ਹੋਵੇ, ਜ਼ਮੀਨ ਤਾਂ ਮੈਂ ਚਾਰ ਸਾਲ ਨੂੰ ਵੰਡੂ, ਹਿੱਸਾ ਲਈ ਜਾਵੇ, ਉਹ ਇਹਦਾ ਦੁੱਧ ਵਰਗਾ। ਇਕੱਠ ਖਿੱਲਰ ਗਿਆ। ਪਹਿਲਾਂ ਵੀ ਚਾਰ ਸਾਲ ਵਾਲੀ ਗੱਲ ਤੇ ਖਿੱਲਰਦਾ ਸੀ, ਹੁਣ ਵੀ ਇਸੇ ਗੱਲ ਤੇ ਆ ਕੇ ਖਿੱਲਰਿਆ। ਬਾਈ ਦੀ ਚਾਰ ਸਾਲ ਵਾਲੀ ਗੱਲ ਤੇ ਮੈਨੂੰ ਗੁੱਸਾ ਚੜ੍ਹਦਾ। ਸੋਚਦਾ, ਇਹ ਕੀ ਗੱਲ ਹੋਈ? ਸੋਚਿਆ, ਕੋਈ ਗੱਲ ਤਾਂ ਹੋਊਗੀ, ਕੋਈ ਇੱਕੋ ਗੱਲ ਨੂੰ ਵਾਰ-ਵਾਰ ਬਿਨਾਂ ਮਤਲਬ ਤੋਂ ਤਾਂ ਕਹਿੰਦਾ ਨਹੀਂ। ਮੇਰੀ ਸੋਚ ਚਾਰ ਸਾਲ ਵਾਲੀ ਗੱਲ ਦੀ ਪੁਣ ਛਾਣ 'ਚ ਪਈ ਤਾਂ ਇਹ ਗੱਲ ਸਾਹਮਣੇ ਆਈ ਕਿ ਚਾਰ ਸਾਲ ਨੂੰ ਬਾਈ ਦੇ ਅਦਾਲਤ 'ਚ ਲੱਗਣ ਵਾਲੇ ਪੈਰ ਮਜ਼ਬੂਤ ਹੋ ਜਾਣੇ ਸੀ। ਕਿਸੇ ਸਿਆਣੇ ਦੀ ਸਲਾਹ ਲੈਣ ਪਿੱਛੋਂ ਮੈਨੂੰ ਪਤਾ ਲੱਗਿਆ ਕਿ ਛੇ ਸਾਲ ਤੋਂ ਲਗਾਤਾਰ ਗਿਰਦਾਵਰੀਆਂ ਬਾਈ ਦੇ ਨਾਂ ਹੋ ਰਹੀਆਂ ਸੀ। ਚਾਰ ਸਾਲ ਹੋਰ ਹੋਣ ਪਿੱਛੋਂ ਅਦਾਲਤ ਦੇ ਵਿੱਚ ਇਹ ਗੱਲ ਸਿੱਧ ਹੋ ਜਾਣੀ ਸੀ ਕਿ ਹਿੱਸੇ ਦਾ ਦਾਅਵਾ ਕਰਨ ਵਾਲਾ ਲੋੜਵੰਦ ਨਹੀਂ, ਜਿਸ ਨੂੰ ਇਹ ਨਹੀਂ ਪਤਾ ਕਿ ਗਿਰਦਾਵਰੀ ਕਿਹਦੇ ਨਾਂ ਹੋ ਰਹੀ ਹੈ। ਦੂਜੀ ਗੱਲ ਇਹ ਸੀ ਕਿ ਬਾਈ ਦਾ ਜ਼ਮੀਨ ਤੇ ਪੱਕਾ ਕਬਜ਼ਾ ਸਿੱਧ ਹੁੰਦਾ ਸੀ। ਅਦਾਲਤ ਨੇ ਫੈਸਲੇ ਤੱਕ ਬਾਈ ਦੇ ਹੱਕ 'ਚ ਸਟੇਅ ਕਰ ਦੇਣੀ ਸੀ। ਜਿਹੜਾ ਥੋੜ੍ਹਾ ਬਹੁਤ ਹਿੱਸਾ ਉਹ ਦਿੰਦਾ ਸੀ, ਮੈਂ ਉਹ ਤੋਂ ਵੀ ਜਾਣਾ ਸੀ।
ਗੱਲ ਲੰਬੇ ਘੋਲ ਦੇ ਟੇਟੇ ਚੜ੍ਹ ਜਾਣੀ ਸੀ। ਮੇਰੇ ਹਿੱਸੇ ਨੇ ਨਾ ਜਾਣਾ ਤਾਂ ਕਿਤੇ ਨਹੀਂ ਸੀ, ਮਿਲਣਾ ਹੀ ਮਿਲਣਾ ਸੀ, ਪਰ ਮਿਲਦਾ ਅੱਖਾਂ ਦੀਆਂ ਪਿਫਣਾਂ ਨਾਲ ਕੰਡੇ ਚੁੱਕ ਕੇ। ਇੱਕ ਦੋ ਵਾਰ ਬਾਈ ਨੇ ਕਿਹਾ ਵੀ ਸੀ, ਜ਼ਿਆਦੇ ਕਾਹਲੀ ਆ ਤਾਂ ਕੇਸ ਝਗੜ ਲੈ। ਇਹ ਗੱਲ ਕਹਿਣ ਪਿੱਛੇ ਮੇਰਾ ਹਜੇ ਪੈਰਾਂ ਸਿਰ ਨਾ ਹੋਣਾ ਸੀ। ਉਹ ਜਾਣਦਾ ਸੀ ਕਿ ਮੈਂ ਵਕੀਲ ਦੀ ਤੰਘੇੜ ਝੱਲਣ ਜੋਗਾ ਹਜੇ ਹੋਇਆ ਨਹੀਂ ਸੀ। ਬਾਈ ਮੈਨੂੰ ਅਵਾਰਾ ਕਹਿੰਦਾ, ਮੱਖਣ ਮੈਨੂੰ ਕਵੀਰਾਜ ਕਹਿ ਕੇ ਚਿੜਾਉਂਦਾ। ਮੇਰੀਆਂ ਰਚਨਾਵਾਂ ਸਾਰੇ ਅਖਬਾਰਾਂ ਤੇ ਕਿਸੇ-ਕਿਸੇ ਰਸਾਲੇ ਵਿੱਚ ਵੀ ਛਪਣ ਲੱਗ ਪਈਆਂ ਸੀ। ਬਾਈ ਮੇਰੇ ਅਖਬਾਰਾਂ ਵਿੱਚ ਨਾਂ ਛਪਣ ਤੇ ਅੰਦਰੋਂ ਅੰਦਰੀ ਔਖਾ ਸੀ। ਕਾਹਨ ਸਿੰਘ ਨਾਭੇ ਦਾ ਨਾਂ ਉਹਨੇ ਗੁਰਦੁਆਰਿਆਂ 'ਚੋਂ ਸੁਣਿਆ ਸੀ। ਗੁਰਦੁਆਰੇ ਦਾ ਮਹੰਤ ਭਾਗ ਸਿੰਘ ਭਾਈ ਕਾਹਨ ਸਿੰਘ ਦਾ ਮਹਾਨ ਕੋਸ਼ ਪੜ੍ਹਦਾ ਰਹਿੰਦਾ ਸੀ। ਜਦੋਂ ਕੋਈ ਮੇਰੇ ਅਖਬਾਰ 'ਚ ਨਾਂ ਛਪੇ ਦੀ ਗੱਲ ਕਰਦਾ ਤਾਂ ਕਹਿੰਦਾ, ਲੀੜੇ ਨਹੀਂ ਸਿਉਂਤੇ ਜਾਂਦੇ, ਕਾਹਨ ਸਿੰਘ ਨਾਭਾ ਬਣਨ ਨੂੰ ਫਿਰਦਾ। ਜਗਬਾਣੀ ਅਖਬਾਰ ਛਪਣ ਲੱਗਿਆ ਤਾਂ ਉਸ ਵਿੱਚ ਐਤਵਾਰ ਵਾਲੇ ਦਿਨ ਇੱਕ ਕਾਲਮ ਛਪਦਾ ਸੀ, ਇਸ ਹਫ਼ਤੇ ਦਾ ਕਵੀ। ਕਵੀ ਦੀਆਂ ਕਵਿਤਾਵਾਂ ਨਾਲ ਕਿਸੇ ਲੇਖਕ ਦੀ ਟਿੱਪਣੀ ਵੀ ਛਪਦੀ ਸੀ। ਰਾਮ ਸਰੂਪ ਅਣਖੀ ਦਾ ਮੇਰੇ ਕੋਲ ਆਉਣ ਜਾਣ ਹੋ ਗਿਆ ਸੀ। ਉਸਨੇ ਮੇਰੀਆਂ ਤਿੰਨ ਚਾਰ ਕਵਿਤਾਵਾਂ ਲੈ ਕੇ ਤੇ ਨਾਲ ਟਿੱਪਣੀ ਕਰਕੇ ਜਗਬਾਣੀ ਨੂੰ ਭੇਜ ਦਿੱਤੀ। ਲਿਖਿਆ ਸੀ, ਜ਼ਿੰਦਗੀ ਦੀ ਕਰੂਰਤਾ ਨੇ boota singh chauhaan ਨੂੰ ਛੋਟੀ ਉਮਰ 'ਚ ਹੀ ਪ੍ਰੌੜ੍ਹ ਅਵਸਥਾ ਪ੍ਰਦਾਨ ਕਰ ਦਿੱਤੀ ਹੈ। ਜਗਬਾਣੀ ਅਖਬਾਰ ਸਾਡੇ ਗੁਆਂਢ 'ਚ ਅਮਰਨਾਥ ਦੀ ਹੱਟ ਤੇ ਆਉਂਦਾ ਸੀ। ਬਾਈ ਦੁਕਾਨ ਮੂਹਰ ਦੀ ਲੰਘਣ ਲੱਗਿਆ। ਅਮਰਨਾਥ ਨੇ ਆਵਾਜ਼ ਮਾਰ ਕੇ ਕਿਹਾ, ਮੇਵਿਆ, ਓਏ ਮੇਵਿਆ, ਬੂਟੇ ਦੀ ਅਖਬਾਰ 'ਚ ਫੋਟੋ ਆਈ ਆ, ਆਹ ਵੇਖ। ਕੀ ਲਿਖਿਆ, ਮੈਨੂੰ ਪੜ੍ਹ ਕੇ ਸੁਣਾ, ਬਾਈ ਨੇ ਕਿਹਾ। ਅਮਰਨਾਥ ਪੜ੍ਹਨ ਲੱਗਿਆ, ਜ਼ਿੰਦਗੀ ਦੀ ਕਰੂਰਤਾ ਨੇ boota singh chauhaan ਨੂੰ ਛੋਟੀ ਉਮਰ 'ਚ ਹੀ ਪ੍ਰੌੜ੍ਹ ਅਵਸਥਾ ਪ੍ਰਦਾਨ ਕਰ ਦਿੱਤੀ ਹੈ। ਸੁਣ ਕੇ ਬਾਈ ਕਹਿੰਦਾ, ਆਹ ਵੇਖ ਲੈ, ਮੈਂ ਤਾਂ ਪਹਿਲਾਂ ਕਹਿੰਦਾ ਹੁੰਦਾ ਸੀ ਇਹਦੀਆਂ ਕਰਤੂਤਾਂ ਮਾੜੀਆਂ ਨੇ, ਮੈਂ ਐਵੇਂ ਨਹੀਂ ਸੀ ਕਹਿੰਦਾ, ਹੁਣ ਤਾਂ ਅਖਬਾਰ 'ਚ ਵੀ ਆ ਗਿਆ। ਬਾਈ ਨੇ ਕਰੂਰਤਾ ਸ਼ਬਦ ਨੂੰ ਕਰਤੂਤਾਂ ਬਣਾ ਕੇ ਆਪਣੇ ਮਨ 'ਚ ਪਲਦੀ ਮੇਰੇ ਬਾਰੇ ਨਫ਼ਰਤ ਕੱਢੀ ਸੀ। ਬਾਈ ਦੇ ਅੱਗੜ ਪਿੱਛੜ ਤਿੰਨ ਮੁੰਡੇ ਹੋ ਗਏ ਸੀ। ਪੱਖੋਂ ਤੋਂ ਉਹ ਆ ਗਿਆ ਸੀ। ਦੂਜੇ ਵਿਆਹ ਪਿੱਛੋਂ ਪਤਾ ਨਹੀਂ ਉਹਦੇ ਮਨ 'ਚ ਇਹ ਗੱਲ ਕਿਹਨੇ ਬਹਾਈ ਸੀ ਕਿ ਤੁਹਾਡਾ ਘਰ ਕੜਮਾ, ਜੇ ਤੇਰੀ ਨਿਉ ਜੜ ਲੱਗੇਗੀ ਤਾਂ ਘਰ ਛੱਡ ਕੇ ਲੱਗੂ, ਕਿਸੇ ਹੋਰ ਪਿੰਡ ਜਾ। ਪੱਖੋਂ ਵੱਡਾ ਪਿੰਡ ਸੀ। ਉੱਥੇ ਇੱਕ ਤਕੜਾ ਜੱਟ ਸੀ, ਸ਼ੇਰ ਸਿੰਘ। ਰਹਿੰਦਾ ਉਹ ਖੇਤ ਸੀ। ਪਿੰਡ ਉਹਦਾ ਵੱਡਾ ਸਾਰਾ ਘਰ ਸੀ, ਰਾਹ ਤੇ ਬੈਠਕ। ਸ਼ੇਰ ਸਿੰਘ ਦੀ ਮਾਂ ਇਕੱਲੀ ਰਹਿੰਦੀ ਸੀ। ਬਾਈ ਦੋਵੇਂ ਘਰ ਵਾਲੀਆਂ ਨੂੰ ਨਾਲ ਲੈ ਕੇ ਉੱਥੇ ਚਲਿਆ ਗਿਆ। ਵੱਡੀ ਮਾਂ ਨਾਲ ਨਹੀਂ ਸੀ ਗਈ, ਮੱਖਣ ਕੋਲ ਪਿੰਡ ਰਹੀ। ਮੈਂ ਘਰ ਛੱਡ ਗਿਆ ਸੀ। ਬਾਈ ਦੀ ਉੱਥੇ ਜੀਤੇ ਘੁਮਿਆਰ ਨਾਲ ਭਰਾਵਾਂ ਵਰਗੀ ਸਾਂਝ ਸੀ। ਤਾਏ ਨੇ ਚੰਦੇ ਦੇਣ ਤੇ ਠੇਕਣ ਵਾਲੇ ਚੰਦੇ ਲਿਆਉਣ ਲਈ ਉਹਨਾਂ ਦੇ ਘਰ 'ਚ ਅੱਡਾ ਬਣਾਇਆ ਹੋਇਆ ਸੀ। ਇਸ ਲਈ ਜੀਤਾ ਸਾਡੇ ਨਾਲ ਵਿਆਹੀ ਸ਼ਾਦੀ ਵਰਤਣ ਲੱਗ ਪਿਆ ਸੀ।
ਸ਼ੇਰ ਸਿੰਘ ਦੇ ਘਰ ਦੇ ਕੋਲ ਹੌਲਦਾਰ ਅਜੀਤ ਸਿੰਘ ਦੀ ਕੱਪੜੇ ਦੀ ਦੁਕਾਨ ਸੀ। ਉੱਥੇ ਇੱਕ ਆਕਲੀਏ ਦਾ ਦਰਜੀ ਬਹਿੰਦਾ ਸੀ, ਪਰ ਬਾਈ ਦਾ ਹੱਥ ਚੰਗਾ ਸੀ। ਭਾਬੀ ਤੀਵੀਆਂ ਦੇ ਸਿਰੇ ਦੇ ਸੂਟ ਬਣਾਉਣ ਜਾਣਦੀ ਸੀ। ਬਾਈ ਦੇ ਪੈਰ ਲੱਗ ਗਏ ਸੀ। ਬੱਚਾ ਹੋਣ ਦੀ ਆਸ ਉਮੀਦ ਬੱਝ ਗਈ। ਜੇਬ ਵੀ ਉਫਣਨ ਲੱਗ ਪਈ। ਪਿੰਡ ਵਾਲੇ ਜੁੰਡੀ ਦੇ ਯਾਰ ਪਿੱਛੇ ਰਹਿ ਗਏ ਸੀ। ਆਪ ਵੀ ਕੰਮ ਕਰਦਾ ਤੇ ਭਾਬੀ ਵੀ। ਛੋਟੀ ਭਾਬੀ ਰੋਟੀ ਟੁੱਕ ਦਾ ਕੰਮ ਕਰਕੇ ਕਾਜ ਬਟਨ ਕਰਦੀ। ਬਾਈ ਜਿਹੜੇ ਘਰ ਨੂੰ ਕੜਮਾ ਘਰ ਛੱਡ ਕੇ ਗਿਆ ਸੀ, ਉਸੇ 'ਚ ਫੇਰ ਆ ਗਿਆ। ਬਾਈ ਘਰ ਨੂੰ ਕੜਮਾ ਕਹਿ ਕੇ ਗਿਆ ਸੀ, ਪਰ ਉਹਦੇ ਲਈ ਕਾਹਦਾ ਕੜਮਾ ਸੀ? ਕੜਮਾ ਤਾਂ ਮੇਰੇ ਲਈ ਸੀ, ਜਿਸ ਨੂੰ ਬਿਨਾਂ ਕਸੂਰੋਂ ਕੱਢਿਆ ਸੀ। ਮੇਰਾ ਤਪੇ ਕੰਮ ਚੱਲ ਪਿਆ ਸੀ, ਕਮਾਈ ਹੋਣ ਲੱਗ ਪਈ ਸੀ। ਘਰ ਪਾ ਲਿਆ ਸੀ, ਪਰ ਮੈਂ ਸੋਚ ਲਿਆ ਸੀ ਕਿ ਮੈਂ ਕਦੇ ਵੀ ਸਿਲਾਈ ਦਾ ਕੰਮ ਕਰਕੇ ਦੁਕਾਨ ਮੁੱਲ ਨਹੀਂ ਲੈ ਸਕਾਂਗਾ। ਕਮਾਈ ਸੌਆਂ 'ਚ ਜਾਂ ਹਜ਼ਾਰਾਂ 'ਚ, ਦੁਕਾਨ ਲੱਖਾਂ ਦੀ ਆਉਣੀ ਸੀ। ਮਜਬੂਰੀ ਸੀ, ਜ਼ਮੀਨ ਵਿਕੇ ਮੈਂ ਦੁਕਾਨ ਲਵਾਂ। ਮੈਂ ਇਹ ਗੱਲ ਬਾਈ ਨੂੰ ਵੀ ਦੱਸੀ। ਕਹਿੰਦਾ, ਮੈਂ ਜ਼ਮੀਨ ਤੁਹਾਨੂੰ ਵੇਚਣ ਨੂੰ ਨਹੀਂ ਲੈ ਕੇ ਦਿੱਤੀ। ਤੈਨੂੰ ਅਜੇ ਨੱਕ ਪੂੰਝਣਾ ਵੀ ਨਹੀਂ ਸੀ ਆਉਂਦਾ, ਮੈਂ ਬਰਾਬਰ ਦੀ ਨਾ ਲਵਾਈ। ਕਿਰਾਏ ਤੇ ਬੈਠਾ ਰਹਿ, ਪੈਸੇ ਜੋੜੀ ਚੱਲ, ਜਿੱਦਾਂ ਇਕੱਠੇ ਹੋ ਗਏ ਉਰਾਂ ਪਰਾਂ ਹੱਟ ਲੈ ਲਈਂ। ਜ਼ਰੂਰ ਐ ਬਾਣੀਆਂ ਦੇ ਸਿਰ ਤੇ ਲੈਣੀ ਆ। ਮੈਂ ਉਲਝ ਕੇ ਰਹਿ ਗਿਆ। ਅਗਾਂਹ ਵਧੂ ਸਾਹਿਤ ਪੜ੍ਹਨ ਤੇ ਸੀ ਪੀ ਐਮ ਦਾ ਵਰਕਰ ਹੋਣ ਕਰਕੇ ਮੈਨੂੰ ਬਾਈ ਦਾ ਨਜ਼ਰੀਆ ਚੁੱਭਦਾ, ਅਪਣਾਈ ਹੋਈ ਸੋਚ ਜਾਗੀਰਦਾਰੀ ਲੱਗਦੀ। ਕਰ ਕੁਝ ਸਕਦਾ ਨਹੀਂ ਸੀ। ਇੱਕ ਵਾਰ ਗੱਲ ਦਿਲ 'ਚ ਆਈ, ਕਾਮਰੇਡਾਂ ਨੂੰ ਇਹ ਦੁੱਖ ਦੱਸਾਂ, ਪਰ ਉਹ ਮੀਟਿੰਗਾਂ 'ਚ ਸਾਨੂੰ ਕਹਿੰਦੇ ਸੀ, ਲੋਕਾਂ ਦੇ ਨਿੱਜੀ ਝਗੜਿਆਂ 'ਚ ਨਹੀਂ ਪੈਣਾ ਚਾਹੀਦਾ, ਜਨਤਕ ਮਸਲੇ ਹੱਲ ਕਰਨੇ ਚਾਹੀਦੇ ਨੇ। ਇਹ ਸੋਚ ਕੇ ਪਿੱਛੇ ਹਟ ਜਾਂਦਾ। ਆਪਣੀ ਦੁਕਾਨ ਹੋਵੇ, ਮੇਰੇ ਮਨ 'ਚ ਆਇਆ ਇਹ ਸੁਪਨਾ ਦਿਨੋਂ ਦਿਨ ਖੰਭ ਕੱਢਦਾ। ਪੰਜਾਬ ਦੇ ਹਾਲਾਤ ਖਰਾਬ ਹੋ ਰਹੇ ਸੀ। ਹਿੰਦੂ ਭਾਈਚਾਰੇ ਦੀ ਮੁੱਠੀ 'ਚ ਜਾਨ ਆਈ ਹੋਈ ਸੀ। ਟਾਵਾਂ ਟਾਵਾਂ ਹਿੰਦੂ ਜੁੱਲੀ ਤੱਪੜਾ ਚੁੱਕ ਕੇ ਨਾਲ ਦੇ ਰਾਜਾਂ 'ਚ ਵੀ ਜਾ ਰਿਹਾ ਸੀ। ਮੇਰੀ ਜਾਣ ਪਛਾਣ ਵੱਧ ਰਹੀ ਸੀ, ਨਾਮ ਬਣ ਰਿਹਾ ਸੀ। ਦਰਜੀ ਦੇ ਖੇਤਰ 'ਚ ਵੀ, ਲਿਖਤ 'ਚ ਵੀ। ਸੀ ਮਾਰਕੰਡਾ ਪੱਤਰਕਾਰ ਸੀ। ਮੈਂ ਉਹਦੇ ਕੋਲ ਛੇਵੀਂ ਤੱਕ ਪੜ੍ਹਿਆ ਸੀ। ਲੋਕ ਉਹਨੂੰ ਦੇਣ ਵਾਲੀਆਂ ਖਬਰਾਂ ਮੈਨੂੰ ਫੜਾ ਜਾਂਦੇ। ਲੰਘਦਾ ਟੱਪਦਾ ਉਹ ਆਪ ਵੀ ਲੈ ਜਾਂਦਾ। ਆਥਣੇ ਘਰੇ ਜਾਣ ਤੋਂ ਪਹਿਲਾਂ ਮੈਂ ਵੀ ਫੜਾ ਆਉਂਦਾ। ਮਾਰਕੰਡਾ ਨੂੰ ਜਦੋਂ ਸ਼ਹਿਰ 'ਚ ਕੋਈ ਨਾ ਨਿਵਾਜਦਾ, ਲਾਲ ਪਾਣੀ ਦੀ ਖਿੱਚ ਉਹਦਾ ਮੂੰਹ ਮੇਰੀ ਹੱਟ ਵੱਲ ਕਰਵਾ ਦਿੰਦੀ। ਅਸੀਂ ਅੱਧੋ ਅੱਧੀ ਪੈਸੇ ਪਾ ਕੇ ਹਵਾ ਪਿਆਜੀ ਹੁੰਦੇ। ਸਾਡੀ ਨੇੜਤਾ ਵੱਧ ਗਈ ਸੀ। ਸਾਹਿਤ ਸਭਾ ਦਾ ਉਹ ਪ੍ਰਧਾਨ ਸੀ, ਮੈਂ ਜਨਰਲ ਸਕੱਤਰ। ਮੈਂ ਇੱਕ ਦਿਨ ਜ਼ਮੀਨ ਵਾਲੀ ਗੱਲ ਉਹਨੂੰ ਦੱਸੀ। ਉਹ ਸਾਰੀ ਗੱਲ ਸੁਣ ਕੇ ਕਹਿੰਦਾ, ਮੈਂ ਤੇਰੇ ਭਾਈ ਦਾ ਮਿੰਨਤ ਤਰਲਾ ਤਾਂ ਨਹੀਂ ਕਰਨਾ, ਨਾ ਉਹ ਮੰਨੇ, ਮੈਂ ਤਾਂ ਪੁਲਿਸ ਨੂੰ ਕਹਿ ਸਕਦਾ। ਸੁਣ ਕੇ ਮਨ ਕੰਬਿਆ। ਪੁਲਿਸ ਵਾਲੇ ਬਾਈ ਨੂੰ ਫੜ ਕੇ ਤਾਂ ਲਿਆਉਣਗੇ ਹੀ, ਹੋ ਸਕਦਾ ਕੁੱਟਮਾਰ ਵੀ ਕਰਨ। ਮੰਨਣਾ ਉਹਨੇ ਫੇਰ ਵੀ ਨਹੀਂ ਸੀ। ਮੈਂ ਚਾਹੁੰਦਾ ਸੀ ਸੱਪ ਵੀ ਮਰ ਜਾਵੇ, ਸੋਟੀ ਵੀ ਰਹਿ ਜਾਵੇ।
ਬਾਈ ਨਾਲ ਸੰਬੰਧ ਵਿਗਾੜਨ ਦੀ ਬਜਾਏ ਮੈਂ ਆਉਂਦੇ ਦਿਨਾਂ 'ਚ ਉਸ ਨੂੰ ਤਪੇ ਇੱਕ ਕੱਪੜੇ ਵਾਲੀ ਦੁਕਾਨ ਤੇ ਬਿਠਾ ਦਿੱਤਾ। ਦੁਕਾਨਾਂ ਵਾਲੇ ਮੇਰੀ ਮੰਨਦੇ ਸੀ। ਉਹ ਤੜਕੇ ਆਉਂਦਾ, ਕੱਪੜੇ ਸਿਉਂਦਾ, ਚਾਰ ਪੈਸੇ ਬਣਨ ਵੀ ਲੱਗੇ। ਉਹਦੀ ਪਿੰਡ ਵਾਲੀ ਚੰਡਾਲ ਚੌਂਕੜੀ ਟੁੱਟ ਗਈ। ਦੋਵੇਂ ਭਾਬੀਆਂ ਖੁਸ਼ ਸੀ। ਮੈਂ ਚਾਰ ਪੰਜ ਮਹੀਨਿਆਂ ਪਿੱਛੋਂ ਇੱਕ ਦਿਨ ਫੇਰ ਆਥਣੇ ਪਿੰਡ ਗਿਆ। ਮੰਡੀ ਦਾ ਬਰਾਦਰੀ ਦਾ ਇੱਕ ਬੰਦਾ ਮੇਰੇ ਨਾਲ ਸੀ। ਬਾਈ ਦੀ ਫੇਰ ਉਹੀ ਜਿੱਦ, ਜ਼ਮੀਨ ਨਹੀਂ ਵੰਡਦਾ ਮੈਂ ਚਾਰ ਸਾਲ। ਇਸ ਵਾਰ ਕਿਹਾ ਵੀ ਬੜਾ ਰੁੱਖਾ। ਮੇਰੇ ਨਾਲ ਗਿਆ ਬੰਦਾ ਕਹਿ ਬੈਠਾ ਸੀ, ਮੇਵਾ ਸਿਆਂ ਜ਼ਮੀਨ ਵੰਡ ਦੇ ਫੇਰ, ਨਹੀਂ ਜਵਾਬ ਦੇ ਦੇ, ਅਗਲਾ ਜੋ ਮਰਜ਼ੀ ਕਰੇ। ਬਾਈ ਭੜਕ ਗਿਆ। ਮੈਨੂੰ ਇੱਕ ਗੱਲ 'ਚ ਸਾਲਾ ਵੀ ਕਹਿ ਦਿੱਤਾ। ਮੈਂ ਤੁਰ ਆਇਆ। ਉਹਨੇ ਪਹਿਲੀ ਵਾਰ ਮੈਨੂੰ ਗਾਲ ਕੱਢੀ ਸੀ। ਜੋ ਥਾਂ ਮੇਰੇ ਮਨ 'ਚ ਉਹਦੇ ਬਾਰੇ ਸੀ, ਖਤਮ ਹੋ ਗਿਆ। ਮੈਂ ਪਿੰਡੋਂ ਤੁਰ ਆਇਆ। ਮਾਰਕੰਡੇ ਨੂੰ ਦੱਸਿਆ। ਉਹਨੇ ਪੁਲਿਸ ਨੂੰ ਕਹਿ ਦਿੱਤਾ। ਮੈਂ ਥਾਣੇਦਾਰ ਦੀਆਂ ਵਰਦੀਆਂ ਸਿਉਂਦਾ ਸੀ। ਆਪ ਵੀ ਮਿਲ ਆਇਆ ਸੀ। ਦੱਸਿਆ ਕਿ ਬਾਈ ਸਰਪੰਚ ਦੀ ਮੰਨਦਾ। ਥਾਣੇਦਾਰ ਨੇ ਸਰਪੰਚ ਨੂੰ ਸੱਦਿਆ, ਜ਼ਮੀਨ ਵੰਡਾਉਣ ਲਈ ਕਿਹਾ। ਬਾਈ ਫੇਰ ਚਾਰ ਸਾਲ ਦੀ ਗੱਲ ਕਹਿ ਕੇ ਹੱਥ ਖੜੇ ਕਰ ਗਿਆ। ਸਰਪੰਚ ਨੇ ਥਾਣੇਦਾਰ ਨੂੰ ਸਾਰੀ ਗੱਲ ਦੱਸ ਦਿੱਤੀ। ਪੁਲਿਸ ਵਾਲੇ ਉਹਨੂੰ ਦੁਕਾਨ ਤੋਂ ਲੈ ਆਏ। ਕਹਿਣਾ ਕੁਝ ਨਹੀਂ। ਮੈਂ ਥਾਣੇਦਾਰ ਨੂੰ ਮਿੰਨਤ ਨਾਲ ਕਹਿ ਦਿੱਤਾ ਸੀ। ਦੋ ਕੁ ਘੰਟਿਆਂ ਬਾਅਦ ਸਰਪੰਚ ਆ ਗਿਆ। ਆ ਕੇ ਚਾਰ ਦਿਨ 'ਚ ਗੱਲ ਨਿਬੇੜਨ ਦਾ ਵਾਅਦਾ ਕਰਕੇ ਬਾਈ ਨੂੰ ਲੈ ਗਿਆ। ਚਾਰ ਦਿਨ ਵੀ ਲੰਘ ਗਏ। ਦੁਬਾਰਾ ਸਰਪੰਚ ਨੇ ਦਸ ਪੰਦਰਾਂ ਦਿਨ ਮੰਗੇ। ਥਾਣੇਦਾਰ ਸਿਰ ਮਾਰ ਗਿਆ। ਦੁਨੀਆ ਦੀਆਂ ਅੱਖਾਂ 'ਚ ਘੱਟਾ ਪਾਇਆ ਜਾ ਸਕਦਾ, ਪੁਲਿਸ ਦੇ ਨਹੀਂ। ਵਿਚਲੀ ਗੱਲ ਥਾਣੇਦਾਰ ਸਮਝ ਗਿਆ ਸੀ। ਪੁਲਿਸ ਵਾਲੇ ਬਾਈ ਨੂੰ ਫੇਰ ਲੈ ਆਏ। ਕਿਹਾ ਕੁਝ ਨਾ। ਪੰਜ ਚਾਰ ਭੁੱਕੀ ਦੀਆਂ ਬੋਰੀਆਂ ਦਾ ਕੇਸ ਪਾਉਣ ਦਾ ਡਰਾਵਾ ਦਿੱਤਾ। ਬਾਈ ਚਾਰ ਸਾਲ ਦਾ ਰਾਗ ਭੁੱਲ ਗਿਆ। ਬੁੱਕਣ ਮੈਂਬਰ ਮੇਰੇ ਕੋਲ ਆਇਆ। ਮੈਂ ਜਾਣ ਤੋਂ ਨਾ ਕਰ ਦਿੱਤੀ। ਬੁੱਕਣ ਤੇ ਮੈਨੂੰ ਇਤਬਾਰ ਨਹੀਂ। ਇੱਕ ਵਾਰ ਹਾੜ੍ਹੀ ਆਈ ਤੋਂ ਮੈਂ ਬੁੱਕਣ ਨੂੰ ਕਹਿ ਦਿੱਤਾ ਸੀ ਕਿ ਉਹ ਮੇਰੇ ਹਿੱਸੇ ਦੀ ਜ਼ਮੀਨ ਨਾ ਵਾਹੇ, ਜੇ ਵਾਹੀ ਮੈਂ ਥਾਣੇ ਜਾਊਂ। ਥਾਣੇ ਉਹਦੀ ਆਉਣੀ ਜਾਣੀ ਸੀ। ਲੋਕਾਂ ਨੂੰ ਫੜਾਉਂਦਾ ਛਡਾਉਂਦਾ ਸੀ। ਉਹਨੇ ਗੱਲ ਬਾਈ ਨੂੰ ਦੱਸੀ ਹੋਣੀ ਆ। ਉਹ ਮੈਨੂੰ ਪੱਚੀ ਸੌ ਰੁਪਏ ਠੇਕੇ ਦਾ ਦੇ ਗਿਆ। ਮੈਂ ਜਵਾਬ ਦੇ ਦਿੱਤਾ। ਕਹਿੰਦਾ ਬਾਕੀ ਮੈਂ ਫੇਰ ਦੇ ਕੇ ਜਾਊਂ। ਪਰ ਫੇਰ ਕਿਹਨੇ ਆਉਣਾ ਸੀ? ਬਾਈ ਨਾਲ ਉਹਦਾ ਖਾਣ ਪੀਣ ਸੀ। ਬੁੱਕਣ ਤੇ ਬਾਈ ਦੇਸੀ ਕੱਢ ਕੇ ਵੇਚਦੇ ਸੀ। ਬਾਈ ਉਹਨਾਂ ਦਾ ਪੱਕਾ ਗਾਹਕ ਸੀ। ਮੈਂ ਠੇਕੇ ਵਾਲੇ ਪਾਸਿਓਂ ਸਬਰ ਦਾ ਘੁੱਟ ਭਰ ਲਿਆ। ਮੈਂ ਕਿਹਾ, ਅੱਜ ਜੁੰਮਾ ਹੈ, ਐਤਵਾਰ ਨੂੰ ਜ਼ਮੀਨ ਵੰਡਾ ਦਿਓ। ਹਲਫੀਆ ਬਿਆਨ ਤੇ ਜ਼ਮੀਨ ਵੰਡਣ ਦਾ ਵੇਰਵਾ ਪਾ ਕੇ ਮੈਨੂੰ ਫੜਾ ਦਿਓ, ਬਾਈ ਨੂੰ ਲੈ ਜਾਓ। ਜਦੋਂ ਬਾਈ ਨੂੰ ਪਹਿਲੀ ਵਾਰ ਫੜਿਆ ਸੀ, ਮੱਖਣ ਬਠਿੰਡੇ ਤੋਂ ਆਇਆ ਸੀ। ਬਾਈ ਤੋਂ ਅਰਜ਼ੀ ਲਿਖਵਾ ਕੇ ਬਰਨਾਲੇ ਡੀਐਸਪੀ ਦੇ ਦਫ਼ਤਰ ਦੇ ਆਇਆ ਸੀ। ਵਿੱਚ ਬਾਈ ਵੱਲੋਂ ਲਿਖਿਆ ਸੀ ਕਿ ਥਾਣੇਦਾਰ ਨੇ ਜ਼ਮੀਨ ਵੰਡਾਉਣ ਲਈ ਮੇਰੇ ਤੇ ਦਬਾਅ ਪਾਇਆ। ਦੋ ਦਿਨ ਨਜਾਇਜ਼ ਪੁਲਿਸ ਹਿਰਾਸਤ 'ਚ ਵੀ ਰੱਖਿਆ।
ਥਾਣੇਦਾਰ ਦਾ ਭਾਵੇਂ ਅਰਜ਼ੀ 'ਚ ਜ਼ਿਕਰ ਨਹੀਂ ਸੀ, ਅਰਜ਼ੀ ਪੁਲਿਸ ਦੇ ਖਿਲਾਫ ਹੋਵੇ, ਗੱਲ ਥਾਣੇਦਾਰ ਤੇ ਹੀ ਆਉਣੀ ਸੀ। ਉਹਨੇ ਮਾਰਕੰਡੇ ਨੂੰ ਸਾਰੀ ਗੱਲ ਦੱਸੀ। ਮੈਂ ਉਹਨੂੰ ਨਾਲ ਲੈ ਕੇ ਬਰਨਾਲੇ ਡੀਐਸਪੀ ਦੇ ਚਲਿਆ ਗਿਆ। ਲਿਖ ਕੇ ਦੇ ਦਿੱਤਾ ਕਿ ਮੈਂ ਪੁਲਿਸ ਨੂੰ ਜ਼ਮੀਨ ਵੰਡਾਉਣ ਲਈ ਕੋਈ ਅਰਜ਼ੀ ਨਹੀਂ ਦਿੱਤੀ। ਪੁਲਿਸ ਨੇ ਬਾਈ ਦੀ ਅਰਜ਼ੀ ਫਾਈਲ ਕਰ ਦਿੱਤੀ। ਥਾਣੇਦਾਰ ਇਸ ਗੱਲ ਤੇ ਚਿੜ ਗਿਆ। ਮੱਖਣ ਦੀ ਗੱਲ ਵੀ ਸਾਹਮਣੇ ਆ ਗਈ। ਉਹ ਬਠਿੰਡੇ ਤੋਂ ਮੱਖਣ ਨੂੰ ਵੀ ਲਿਆਉਣਾ ਚਾਹੁੰਦਾ ਸੀ, ਪਰ ਮੁਲਾਜ਼ਮ ਹੋਣ ਕਰਕੇ ਉਸ ਪਾਸੇ ਨਹੀਂ ਸੀ ਗਿਆ। ਬਾਈ ਉਹਦੀਆਂ ਅੱਖਾਂ 'ਚ ਰੜਕਣ ਲੱਗ ਪਿਆ ਸੀ। ਸਾਡਾ ਰੌਲਾ ਮੁੱਕ ਗਿਆ। ਬਾਈ ਜਿੰਨੀਆਂ ਗਾਲਾਂ ਮੈਨੂੰ ਦਿੰਦਾ, ਉਦੋਂ ਵੱਧ ਮਾਰਕੰਡੇ ਨੂੰ ਦਿੰਦਾ, ਪਰ ਕੁਝ ਕਰ ਨਹੀਂ ਸੀ ਸਕਦਾ। ਜ਼ਮੀਨ ਵੰਡੀ ਗਈ ਸੀ, ਪਰ ਬਾਈ ਨੇ ਲਾਲਚ ਫੇਰ ਨਾ ਛੱਡਿਆ। ਜਿਹੜੀ ਜ਼ਮੀਨ ਮੈਨੂੰ ਵੰਡੀ ਆਈ ਸੀ, ਉਹਦੇ 'ਚ ਦੋ ਟਾਹਲੀਆਂ ਸੀ, ਵੀਹ ਵੀਹ ਪੱਚੀ ਪੱਚੀ ਸਾਲ ਦੀਆਂ। ਮੇਰੇ ਛੋਟੇ ਭਾਈ ਨੂੰ ਗੱਲਾਂ 'ਚ ਲੈ ਕੇ ਉਹਨੇ ਚਾਰ ਦਿਹਾੜੀਏ ਟਾਹਲੀਆਂ ਵੱਢਣ ਭੇਜ ਦਿੱਤੇ। ਛੋਟੇ ਭਾਈ ਦੀ ਮਾਰ ਨਸ਼ੇ ਤੱਕ ਸੀ। ਪੋਰੇ ਬਾਈ ਨੇ ਆਪ ਰੱਖ ਲਏ, ਬਾਲਣ ਉਹਨੂੰ ਦੇ ਦਿੱਤਾ। ਗੁੱਸਾ ਤਾਂ ਮੈਨੂੰ ਬਹੁਤ ਚੜ੍ਹਿਆ। ਦਿਲ ਕਰਦਾ ਸੀ ਕਿ ਉਹਦੇ ਵਿਚਲੀ ਕਮੀਨਗੀ ਚਾਕੂ ਨਾਲ ਕੁਰੇਦ ਕੁਰੇਦ ਕੱਢਾਂ, ਚੋਰੀ ਟਾਹਲੀਆਂ ਵੱਢਣ ਦਾ ਪਰਚਾ ਦਰਜ ਕਰਵਾਵਾਂ ਤਾਂ ਕਿ ਸਾਰੀ ਉਮਰ ਯਾਦ ਰੱਖੇ ਕਿ ਕਿਸੇ ਨਾਲ ਵਾਹ ਪਿਆ ਸੀ। ਪਰ ਲੰਬੀ ਸੋਚ ਗਿਆ। ਮੇਰੇ ਮਨ 'ਚ ਜ਼ਮੀਨ ਵੇਚ ਕੇ ਦੁਕਾਨ ਲੈਣ ਦੀ ਕਾਹਲ ਸੀ। ਮੈਂ ਜ਼ਮੀਨ ਵੇਚ ਦਿੱਤੀ। ਜਿਹੜੀ ਦੁਕਾਨ ਮੇਰੇ ਕੋਲ ਕਿਰਾਏ ਤੇ ਸੀ, ਉਹਦੇ ਨਾਲ ਨੁੱਕਰ ਤੇ ਲੱਗਦੀਆਂ ਛੋਟੀਆਂ-ਛੋਟੀਆਂ ਤਿੰਨ ਦੁਕਾਨਾਂ ਸੀ। ਮੈਂ ਉਹ ਲੈ ਲਈਆਂ। ਫਿਰ ਬਾਈ ਦੇ ਵੱਡੇ ਮੁੰਡੇ ਦਾ ਵਿਆਹ ਹੋ ਗਿਆ। ਉਹ ਸਾਡੇ ਸ਼ਰੀਕੇ ਦੇ ਇੱਕ ਸਾਂਝੇ ਬੰਦੇ ਨੂੰ ਲੈ ਕੇ ਮੇਰੇ ਘਰੇ ਆ ਗਿਆ। ਮੈਂ ਗੁੱਸਾ ਥੁੱਕ ਦਿੱਤਾ। ਤਪੇ ਮੈਂ ਖਰੀਦ ਵੇਚ ਕਰਨ ਲੱਗ ਪਿਆ ਸੀ। ਪਲਾਟ ਲੈਂਦਾ, ਵੇਚ ਦਿੰਦਾ, ਚਾਰ ਪੈਸੇ ਬਚ ਰਹਿੰਦੇ। ਮੈਨੂੰ ਕੋਈ ਲੋੜਵੰਦ ਮੇਰੇ ਘਰ ਦੇ ਕੋਲ ਸਰਕਾਰੀ ਸਕੂਲ ਦੇ ਗਰਾਊਂਡ ਦੇ ਉਤਲੇ ਪਾਸੇ ਢਾਈ ਤਿੰਨ ਵਿਸਵਿਆਂ ਦਾ ਪਲਾਟ ਸਤਾਈ ਹਜ਼ਾਰ ਦਾ ਦੇ ਗਿਆ। ਮੈਂ ਪਿੰਡ ਗਿਆ। ਬਾਈ ਨੂੰ ਕਿਹਾ, ਉਹ ਲੱਗੇ ਭਾਅ ਲੈ ਲਵੇ, ਉਹਦੇ ਕਿਸੇ ਮੁੰਡੇ ਦੇ ਕੰਮ ਆਊ। ਉਹ ਨਹੀਂ ਮੰਨਿਆ। ਬਾਈ ਪੈਸੇ ਨੂੰ ਬੜਾ ਭੈੜਾ ਜੂੜ ਪਾਉਂਦਾ ਸੀ। ਉਹਦੀ ਮੁੱਠੀ 'ਚ ਆਇਆ ਪੈਸਾ ਬਾਹਰ ਨਿਕਲਣ ਨੂੰ ਚੰਗਿਆੜਾ ਮਾਰਦਾ। ਉਹ ਕਹਿੰਦਾ, ਪਲਾਟ ਤਾਂ ਨਹੀਂ ਮੈਂ ਲੈਣਾ, ਮੇਰਾ ਹਿੱਸਾ ਪਵਾ ਲੈ। ਮੈਨੂੰ ਪੰਜ ਹਜ਼ਾਰ ਦੇ ਕੇ ਕਹਿੰਦਾ, ਬਾਕੀ ਰਜਿਸਟਰੀ ਵੇਲੇ ਦੇ ਦੂੰ। ਮੈਂ ਦੂਜੇ ਤੀਜੇ ਮਹੀਨੇ ਦਸ ਹਜ਼ਾਰ ਦੇ ਵਾਧੇ ਨਾਲ ਪਲਾਟ ਵੇਚ ਦਿੱਤਾ। ਬਾਈ ਨੂੰ ਪੰਜ ਉਹਦਾ ਤੇ ਪੰਜ ਨਫੇ ਦਾ ਦੇ ਆਇਆ, ਪਰ ਉਹ ਕਹਿੰਦਾ, ਮੈਨੂੰ ਘੱਟ ਦੇ ਦੇ, ਤੇਰੇ ਪੈਸੇ ਵੱਧ ਲੱਗੇ ਸੀ। ਉਹ ਹਜ਼ਾਰ ਪੰਦਰਾਂ ਸੌ ਰੁਪਏ ਮੈਨੂੰ ਵੀ ਦੇ ਰਿਹਾ, ਮੈਂ ਨਹੀਂ ਲਏ। ਵੱਡੀ ਭਾਬੀ ਬੜੀ ਖੁਸ਼ ਹੋਈ। ਪੰਜ ਹਜ਼ਾਰ ਦੇ ਨਫੇ ਕਰਕੇ ਨਹੀਂ, ਉਹਨੂੰ ਇਸ ਗੱਲ ਦੀ ਖੁਸ਼ੀ ਸੀ ਕਿ ਸਾਡੀ ਬੋਲਚਾਲ ਹੋ ਗਈ ਸੀ, ਵਰਤਣ ਲੱਗ ਪਏ ਸੀ। ਉਹ ਬੜੀ ਦੂਰ ਦੀ ਸੋਚਦੀ ਸੀ, ਪਰ ਬਾਈ ਨੇ ਫਿਰ ਵੀ ਮਨ ਸਾਫ਼ ਨਾ ਕੀਤਾ। ਲੋਕਾਂ ਕੋਲ ਕਹਿੰਦਾ, ਮੈਨੂੰ ਪੁਲਿਸ 'ਚ ਕਿਉਂ ਫੜਾਇਆ? ਜ਼ਮੀਨ ਉਹਦੇ ਨਾਂ ਬੋਲਦੀ ਸੀ, ਮੈਂ ਕਿਹੜਾ ਦੱਬਣੀ ਸੀ? ਲੋਕਾਂ ਦਾ ਕੀ ਸੀ, ਸੁਣ ਲੈਂਦੇ, ਉਹਨਾਂ ਨੇ ਕੀ ਕਹਿਣਾ ਸੀ?
ਲੋਕ ਮੇਰੇ ਬਾਰੇ ਕੁਝ ਨਹੀਂ ਸੀ ਕਹਿੰਦੇ। ਮੈਂ ਪੱਤਰਕਾਰ ਬਣ ਗਿਆ ਸੀ, ਸਿਰ ਕੱਢ ਅਖਬਾਰ ਦਾ। ਮੂੰਹੋਂ ਆਖੀ ਗੱਲ ਮੰਨੀ ਜਾਣ ਲੱਗ ਪਈ ਸੀ। ਲੋਕ ਸਮਝ ਗਏ ਸੀ ਕਿ ਮੈਂ ਉਹਨਾਂ ਦੇ ਕੰਮ ਦੀ ਚੀਜ਼ ਹਾਂ। ਉਹ ਬਾਈ ਨੂੰ ਧੁਤਕਾਰਨ ਲੱਗ ਪਏ। ਮੇਰੇ ਖਿਲਾਫ ਬੋਲਦਾ ਚੁੱਪ ਕਰਾ ਦਿੰਦੇ। ਸੱਥ 'ਚ ਬੈਠਣ ਦੀ ਆਦਤ ਉਹਦੀ ਬਾਪੂ ਵਰਗੀ ਸੀ। ਜਿਵੇਂ ਸੱਥ 'ਚੋਂ ਬਾਪੂ ਨੂੰ ਕੰਮ ਕਰਾਉਣ ਲਈ ਵਾਰ-ਵਾਰ ਸੱਦਣਾ ਪੈਂਦਾ ਸੀ, ਬਾਈ ਦੀਆਂ ਘਰ ਵਾਲੀਆਂ ਵੀ ਜਵਾਕਾਂ ਨੂੰ ਭੇਜ-ਭੇਜ ਕੇ ਉਹਨੂੰ ਬੁਲਾਉਂਦੀਆਂ। ਫਿਰ ਬਾਈ ਪਿੰਡ ਛੱਡ ਕੇ ਮਾਨਸਾ ਚਲਿਆ ਗਿਆ। ਵੱਡੀ ਤੇ ਛੋਟੀ ਭਾਬੀ ਵੀ। ਉਹਦਾ ਵੱਡਾ ਮੁੰਡਾ ਮਾਨਸਾ ਰਹਿਣ ਲੱਗ ਪਿਆ ਸੀ। ਮੇਰੀ ਚੰਨਣਵਾਲ ਵਾਲੀ ਭੈਣ ਨੇ ਆਪਣੇ ਸਹੁਰਿਆਂ ਤੋਂ ਚਾਰ ਪੈਸੇ ਦਵਾ ਕੇ ਉਹਨੂੰ ਸਰਕਾਰੀ ਸੇਵਾਦਾਰ ਬਣਾ ਦਿੱਤਾ। ਦਸ ਜਮਾਤਾਂ ਪਾਸ ਹੋਣ ਕਰਕੇ ਤੇ ਅੰਗਹੀਣ ਹੋਣ ਕਰਕੇ ਕਲਰਕ ਬਣ ਗਿਆ ਸੀ। ਮੇਰੇ ਮੁੰਡੇ ਦੇ ਵਿਆਹ ਨੇ ਸਾਨੂੰ ਫੇਰ ਨੇੜੇ ਲਿਆਂਦਾ। ਵਿਆਹ ਉਹ ਮਾਨਸਾ ਤੋਂ ਆਏ ਸੀ। ਫੇਰ ਪਤਾ ਲੱਗਿਆ ਉਹ ਬਰਨਾਲੇ ਵਾਲੇ ਮੁੰਡੇ ਦੇ ਕੋਲ ਰਹਿਣ ਲੱਗ ਪਏ ਨੇ। ਬਾਈ ਦੀ ਯਾਦਾਸ਼ਤ ਚਲੀ ਗਈ ਸੀ। ਮੈਂ ਕਦੇ-ਕਦੇ ਜਾਂਦਾ, ਇੱਕ ਦੋ ਬੋਤਲਾਂ ਸ਼ਰਾਬ ਦੀਆਂ ਲੈ ਜਾਂਦਾ, ਮੁੰਡੇ ਨੂੰ ਦੇ ਦਿੰਦਾ, ਉਹ ਫੜ ਲੈਂਦਾ। ਬਾਈ ਬਹੁਤਾ ਬੋਲਦਾ ਨਹੀਂ ਸੀ, ਓਪਰਿਆਂ ਵਾਂਗ ਝਾਕੀ ਜਾਂਦਾ। ਉਹ ਹੋ ਰਹੀ ਗੱਲ ਸੁਣੀ ਤਾਂ ਜਾਂਦਾ, ਪਰ ਪਤਾ ਨਹੀਂ ਸੀ ਲੱਗਦਾ ਕਿ ਕੋਈ ਕੀ ਗੱਲ ਕਰਦਾ। ਉਹਨੂੰ ਤਾਂ ਇਹ ਵੀ ਨਹੀਂ ਸੀ ਪਤਾ ਕਿ ਮੈਂ ਕੌਣ ਆ, ਉਹਦਾ ਕੀ ਲੱਗਦਾ। ਮੈਂ ਇੱਕ ਦਿਨ ਪੁੱਛਿਆ, ਮੈਂ ਕੌਣ ਆ? ਕਹਿੰਦਾ, ਪਤਾ ਨਹੀਂ ਭਾਈ ਤੂੰ ਕੌਣ ਆ, ਭੁੱਲ ਗਿਆ ਮੈਂ ਤਾਂ। ਮੈਂ ਉਹਦਾ ਨਾਂ ਪੁੱਛਿਆ, ਉਹਨੇ ਦੱਸ ਦਿੱਤਾ, ਪਿਓ ਦਾ ਨਾਂ ਵੀ ਤੇ ਪਿੰਡ ਦਾ ਵੀ। ਉਹਦੇ ਮੁੰਡੇ ਨੇ ਦੱਸਿਆ ਕਿ ਕਦੇ-ਕਦੇ ਉਹ ਵੱਡੀ ਬੇਬੇ ਨੂੰ ਯਾਦ ਕਰ ਲੈਂਦਾ। ਬਾਈ ਉਹਨੂੰ ਬਹੁਤ ਮੋਹ ਕਰਦਾ ਸੀ। ਬਹੁਤ ਦੁੱਖ ਮੰਨਿਆ ਸੀ ਉਹਨੇ ਬੇਬੇ ਦੇ ਜਾਣ ਦਾ। ਟੁੱਟ ਕੇ ਰਹਿ ਗਿਆ ਸੀ। ਗੱਲਾਂ ਕਰਦਾ ਕਰਦਾ ਰੋ ਪੈਂਦਾ। ਉਹਦੇ ਭੋਗ ਵਾਲੇ ਦਿਨ ਬਾਈ ਨੇ ਮੁੱਠੀ ਖੋਲ੍ਹ ਕੇ ਦਾਨ ਪੁੰਨ ਕੀਤਾ। ਸ਼ਰੀਕੇ ਵਾਲੇ ਵੀ ਹੈਰਾਨ ਸੀ, ਲੋਕ ਵੀ। ਗਰੀਬ ਗੁਰਬਾ ਰੱਜ ਕੇ ਗਿਆ ਸੀ। ਜਦੋਂ ਮੈਂ ਉਹਨੂੰ ਮਿਲਣ ਜਾਂਦਾ, ਬਾਈ ਦੀ ਇਕੱਲੀ ਇਕੱਲੀ ਗੱਲ ਯਾਦ ਆਉਂਦੀ। ਜਦੋਂ ਮੈਂ ਦੂਜੀ 'ਚ ਸੀ, ਸਾਡੇ ਪਿੰਡ ਮਾਂਗੀਵਾਲ ਵਾਲਾ ਸਾਧ ਆਇਆ ਸੀ। ਉਹਨੂੰ ਲੋਕ ਕਰਨੀ ਵਾਲਾ ਸਾਧ ਸਮਝਦੇ, ਪੈਰੀਂ ਹੱਥ ਲਾਉਂਦੇ, ਮੱਥਾ ਵੀ ਟੇਕਦੇ। ਸਾਡੇ ਪਿੰਡ ਦੇ ਛੋਟੇ ਗੁਰਦੁਆਰੇ 'ਚੋਂ ਆਇਆ ਸੀ। ਗੁਰਦੁਆਰਾ ਜਿਹੜਾ ਪਿੰਡੋਂ ਬਾਹਰ ਸੀ। ਸਾਡੇ ਪਿੰਡ ਦੇ ਕੋਲ ਦੀ ਪੱਖੋਂ ਨੂੰ ਸੜਕ ਬਣਨੀ ਸੀ। ਸਾਧ ਨੇ ਲੋਕਾਂ ਨੂੰ ਮੂਹਰੇ ਲਾ ਕੇ ਸੜਕ ਤੇ ਮਿੱਟੀ ਪਵਾਈ। ਤਿੰਨ ਚਾਰ ਸੌ ਬੰਦਾ ਰੋਜ਼ ਹੁੰਦਾ। ਰਾਤ ਨੂੰ ਸਾਧ ਗੁਰਦੁਆਰੇ ਦੇ ਬਰਾਂਡੇ ਵਿੱਚ ਵਿਛੀ ਦਰੀ ਤੇ ਪੈਂਦਾ। ਆਲੇ ਦੁਆਲੇ ਬਿਮਾਰੀ ਠਮਾਰੀ ਵਾਲੇ ਤੇ ਸੁੱਖਾਂ ਸੁੱਖਣ ਵਾਲੇ ਲੋਕ ਭੁੰਜੇ ਪੈ ਕੇ ਚੌਂਕੀਆਂ ਭਰਦੇ। ਬਾਈ ਮੈਨੂੰ ਨਾਲ ਲੈ ਕੇ ਜਾਂਦਾ। ਬਾਈ ਨੇ ਸੁੱਖ ਸੁੱਖੀ ਸੀ ਕਿ ਮੈਨੂੰ ਹੱਕ ਪੈਣੋਂ ਹਟ ਜਾਵੇ। ਉਹਨੇ ਮੈਨੂੰ ਨਾਲ ਲਿਜਾ ਕੇ ਪੰਜ ਚੌਂਕੀਆਂ ਵੀ ਭਰੀਆਂ। ਬਾਈ ਨੂੰ ਮਿਲਣ ਜਾਂਦਾ, ਭਰੀਆਂ ਚੌਂਕੀਆਂ ਯਾਦ ਆਉਂਦੀਆਂ, ਅੱਖਾਂ ਅੱਗਿਓਂ ਗੁਜ਼ਰਦੀਆਂ ਵੀ। ਬਾਈ ਕੋਲ ਮੇਰੇ ਜਾਣ ਜਾਂ ਨਾ ਜਾਣ ਦੇ ਅਰਥ ਨਹੀਂ ਸੀ, ਪਰ ਬਹਾਨੇ ਨਾਲ ਇੱਕ ਅੱਧੀ ਬੋਤਲ ਦੇ ਆਉਂਦਾ। ਉਹਦਾ ਮੁੰਡਾ ਉਹਨੂੰ ਥੋੜ੍ਹੀ ਬਹੁਤੀ ਭੁੱਕੀ ਵੀ ਦਿੰਦਾ ਸੀ, ਪਰ ਉਹ ਭੁੱਕੀ ਮੰਗਦਾ ਨਹੀਂ ਸੀ। ਭੁੱਕੀ ਭੁੱਲ ਗਿਆ ਸੀ ਕਿ ਕੀ ਹੁੰਦੀ ਆ ਜਾਂ ਕੀ ਹੁੰਦਾ ਉਹਦਾ ਨਸ਼ਾ।
ਪਰ ਜਦੋਂ ਦਿਨ ਛਿਪਦਾ, ਉਹ ਮੁੰਡੇ ਨੂੰ ਕਹਿੰਦਾ, ਲਿਆਓ, ਦਿਓ ਫਿਰ ਮੇਰਾ ਹਿੱਸਾ। ਮੁੰਡਾ ਸਟੀਲ ਦੇ ਗਲਾਸ 'ਚ ਪਾ ਕੇ ਅੱਗੜ ਪਿੱਛੜ ਦੋ ਅੰਗਰੇਜ਼ੀ ਜਾਂ ਦੇਸੀ ਸ਼ਰਾਬ ਦੇ ਪੈਗ ਦੇ ਦਿੰਦਾ। ਉਹ ਰੋਟੀ ਖਾ ਲੈਂਦਾ। ਜੇ ਕੋਈ ਘਰੇ ਓਪਰਾ ਬੰਦਾ ਆਉਂਦਾ, ਕਮਲੀਆਂ ਬੌਲੀਆਂ ਗੱਲਾਂ ਮਾਰੀ ਜਾਂਦਾ। ਕਈ ਵਾਰ ਉਹਦੀ ਨੂੰਹ ਜਾਂ ਛੋਟੀ ਭਾਬੀ ਵੀ ਮੇਰੇ ਗਏ ਤੋਂ ਉਹਨੂੰ ਛੇੜਨ ਲੱਗ ਜਾਂਦੀਆਂ। ਉਹ ਹੋਰ ਦੀਆਂ ਹੋਰ ਗੱਲਾਂ ਕਰਨ ਲੱਗਦਾ। ਮੈਨੂੰ ਦੁੱਖ ਹੁੰਦਾ। ਕਿਸੇ ਵੇਲੇ ਸਾਰੇ ਸ਼ਰੀਕੇ 'ਚੋਂ ਸਿਆਣਾ ਮੰਨਿਆ ਜਾਣ ਵਾਲਾ ਬੰਦਾ ਹੋਰਾਂ ਨੂੰ ਹਸਾਉਣ ਜੋਗਰਾ ਬਣ ਕੇ ਰਹਿ ਗਿਆ ਸੀ। ਮੈਂ ਕਿਸੇ ਨੂੰ ਠੱਠ ਕਰਨ ਨੂੰ ਰੋਕਦਾ ਤਾਂ ਕਾਹਦੇ ਸਿਰ ਤੇ ਰੋਕਦਾ? ਘਰ ਬੇਗਾਨਾ ਸੀ। ਬਾਈ ਦੀ ਸਿਹਤ ਚੰਗੀ ਸੀ, ਬਿਮਾਰ ਵੀ ਨਹੀਂ ਸੀ ਹੁੰਦਾ। ਘਰ ਦੇ ਪੂਰੀ ਸੇਵਾ ਕਰਦੇ। ਘਰੇ ਪੋਤਾ ਪੋਤੀ ਸੀ। ਛੋਟੇ ਮੁੰਡੇ ਦਾ ਘਰ ਵੀ ਨਾਲ ਹੀ ਸੀ। ਉਹਦੇ ਮੁੰਡਾ ਕੁੜੀ ਵੀ ਆਉਂਦੇ, ਉਹਨਾਂ ਨੂੰ ਵੇਖੀ ਜਾਂਦਾ। ਭੈਣ ਤੇ ਭਾਈ ਸ਼ਬਦ ਉਹਦੇ ਮੂੰਹ ਤੇ ਚੜ੍ਹ ਗਿਆ ਸੀ। ਆਪਦੀਆਂ ਨੂੰਹਾਂ, ਪੋਤੀਆਂ ਤੇ ਛੋਟੀ ਭਾਬੀ ਨੂੰ ਵੀ ਭੈਣ ਕਹਿੰਦਾ। ਮੁੰਡਿਆਂ ਤੇ ਪੋਤਿਆਂ ਨੂੰ ਭਾਈ। ਛੋਟੀ ਭਾਬੀ ਹੀ ਉਹਨੂੰ ਸਾਂਭਦੀ, ਉਹਨੂੰ ਨਵਾਉਂਦੀ ਧਵਾਉਂਦੀ, ਰੋਟੀ ਟੁੱਕ ਪਾ ਕੇ ਦਿੰਦੀ। ਇੱਕ ਦਿਨ ਖੁਸ਼ ਹੋਇਆ ਕਹਿੰਦਾ, ਭੈਣੇ ਤੂੰ ਮੇਰੀ ਬਹੁਤ ਸੇਵਾ ਕਰਦੀ ਆਂ, ਮੈਂ ਤੈਨੂੰ ਵੱਡੇ ਘਰੇ ਵਿਆਹੂੰ, ਰੱਜ ਕੇ ਪੈਸੇ ਲਾਊਂ। ਪਰ ਰੱਜ ਕੇ ਪੈਸੇ ਲਾਉਣ ਲਈ ਉਹਦੇ ਕੋਲ ਕਿੱਥੇ ਸੀ? ਜਿਹੜੇ ਪੈਸੇ ਉਹਨੇ ਫੂਹੀ ਫੂਹੀ ਕਰਕੇ ਜੋੜੇ ਸੀ, ਜਾਂ ਕੰਜੂਸੀ ਕਰਕੇ ਜਾਂ ਮੈਨੂੰ ਘਰੋਂ ਦੂਰ ਕਰਕੇ, ਉਹ ਮੇਰੇ ਇੱਕ ਭਤੀਜੇ ਦੀ ਗਲਤੀ ਕਾਰਨ ਇੱਕੋ ਝਟਕੇ 'ਚ ਚਲੇ ਗਏ ਸੀ। ਬਾਈ ਨੂੰ ਫਸੇ ਨੂੰ ਦੇਣੇ ਪਏ ਸੀ। ਪਰ ਆਪਣੀ ਤੀਹ ਸਾਲ ਦੀ ਕਮਾਈ ਤੇ ਫਿਰੇ ਪਾਣੀ ਦਾ ਇੰਨਾ ਦੁੱਖ ਮੰਨ ਗਿਆ ਸੀ ਕਿ ਦੁਨੀਆ ਵੇਖਣ ਜੋਗਰਾ ਰਹਿ ਗਿਆ ਸੀ। ਸੁਣਨ ਸਮਝਣ ਦੇ ਸਮਰੱਥ ਨਾ ਰਿਹਾ। ਬਾਈ ਲਈ ਇਹ ਬਹੁਤ ਵੱਡਾ ਹੌਂਕਾ ਸੀ ਜਿਹੜਾ ਪੱਟ ਕੇ ਵਗਾ ਗਿਆ ਸੀ। ਫਿਰ ਉਹਨੂੰ ਨਵਾਉਣ ਵੇਲੇ ਬੜਾ ਘੋਲ ਕਰਨਾ ਪੈਂਦਾ। ਇੱਕ ਮੁੰਡਾ ਮਗਰੋਂ ਹੱਥ ਫੜ ਕੇ ਰੱਖਦਾ ਜਾਂ ਕੋਈ ਪੋਤਾ ਬਾਹਲਾ ਤੰਗ ਕਰਦਾ, ਦੋਵੇਂ ਹੱਥ ਪਿੱਛੋਂ ਬੰਨ੍ਹਣੇ ਪੈਂਦੇ। ਕਈ ਵਾਰ ਨਵਾਉਣ ਵੇਲੇ ਉਹ ਆਪਣੇ ਆਪ ਨੂੰ ਇੰਨਾ ਗੁੱਸਾ ਚਾੜ੍ਹ ਲੈਂਦਾ ਕਿ ਪਤਾ ਹੀ ਨਾ ਲੱਗਦਾ ਕੀ ਕਰਦਾ। ਛੋਟੀ ਭਾਬੀ ਦੇ ਦੰਦੀਆਂ ਵੱਢਦਾ। ਨਹੁੰ ਉਹਦੇ ਬੜੇ ਤਿੱਖੇ ਸੀ। ਇੱਕ ਦਿਨ ਬਾਂਹ ਤੇ ਨਹੁੰ ਮਾਰ-ਮਾਰ ਕੇ ਚਰਬੀ ਕੱਢ ਦਿੱਤੀ। ਬੜਾ ਦੁੱਖ ਭੋਗਿਆ ਭਾਬੀ ਨੇ। ਪਿਛਲੇ ਸਾਲ ਦੀ ਗੱਲ ਹੈ, ਮੈਨੂੰ ਅੱਗੜ ਪਿੱਛੜ ਬ੍ਰੇਨ ਦੇ ਦੋ ਅਟੈਕ ਹੋਏ। ਬੜਾ ਦੁੱਖ ਭੋਗਿਆ। ਸਵਾ ਮਹੀਨਾ ਬੇਸੁਰਤ ਰਿਹਾ। ਥੋੜ੍ਹਾ ਬਹੁਤਾ ਤੁਰਨ ਜੋਗਰਾ ਹੋਇਆ। ਬਾਈ ਦੇ ਬਿਮਾਰ ਹੋਣ ਦਾ ਪਤਾ ਲੱਗਿਆ। ਮੈਂ ਬੇਟੇ ਨੂੰ ਨਾਲ ਲੈ ਕੇ ਚਲਿਆ ਗਿਆ। ਸਿਆਲ ਦੇ ਦਿਨ ਸਨ, ਬਰਫ਼ ਵਰਗੇ ਠੰਡੇ। ਤੁਰਨ ਵੇਲੇ ਧੁੰਦ ਨਾਲ ਮੂੰਹ ਭਿੱਜਦਾ। ਵੇਖਿਆ ਬਾਈ ਦਾ ਮੰਜਾ ਹਾਲ ਕਮਰੇ 'ਚ ਡਾਹਿਆ ਹੋਇਆ। ਉਹ ਟਿਕਟਿਕੀ ਲਾ ਕੇ ਛੱਤ ਵੱਲ ਵੇਖੀ ਜਾ ਰਿਹਾ ਸੀ। ਦੋਵੇਂ ਮੁੰਡੇ ਬੈਠੇ ਸਨ, ਉਹਦੀਆਂ ਗੱਲਾਂ ਕਰਦੇ ਰਹੇ। ਗੱਲਾਂ ਕਾਹਦੀਆਂ ਸੀ, ਡੰਗ ਟਪਾਈ ਸੀ, ਸਮੇਂ ਨੂੰ ਧੱਕਾ ਦੇ ਰਹੇ ਸੀ। ਮੈਂ ਬੈਠਾ ਬੈਠਾ ਔਖਾ ਹੋਣ ਲੱਗਿਆ। ਖੱਬੀ ਲੱਤ ਬੈਠਣ ਕਰਕੇ ਭਾਰੀ ਹੋ ਜਾਂਦੀ, ਲੱਕ ਤੋਂ ਉਤਲਾ ਪਾਸਾ ਵੀ। ਮੈਂ ਤੁਰ ਆਇਆ। ਉਸੇ ਰਾਤ ਪੌਣੇ ਕੁ ਚਾਰ ਵਜੇ ਬਾਈ ਚਲਿਆ ਗਿਆ। ਤੜਕੇ ਫੋਨ ਆਇਆ। ਮੇਰੀਆਂ ਅੱਖਾਂ ਵਗਣ ਲੱਗ ਪਈਆਂ। ਪਿਓ ਮਰੇ ਤੋਂ ਵੀ ਨਹੀਂ ਸੀ ਵਗੀਆਂ। ਦਿਲ ਪੱਥਰ ਹੋ ਗਿਆ ਸੀ। ਉਹ ਮੇਰਾ ਭਾਈ ਵੀ ਸੀ ਤੇ ਪਿਓ ਵੀ। ਬਾਈ ਦੇ ਬੜੇ ਰੂਪ ਵੇਖੇ ਮੈਂ ਇੱਕੋ ਜਨਮ 'ਚ।
ਕੁਝ ਸ਼ਰੀਕੇ ਵਾਲੇ ਚਾਹੁੰਦੇ ਸੀ ਮੈਂ ਭੋਗ ਤੇ ਬੋਲਾਂ। ਕੀ ਬੋਲਦਾ ਮੈਂ? ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਚੰਗੀ ਲੱਗੀ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਜੇਕਰ ਚੈਨਲ ਨੂੰ ਪਹਿਲੀ ਵਾਰ ਸੁਣ ਰਹੇ ਹੋ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਧੰਨਵਾਦ।